ਸਰ, ਜਿਹੜੀ ਇਹ ਜੇਲ੍ਹ ਦੇ ਵਿੱਚ ਲੜਾਈ ਹੋਈ ਜੀ, ਇਸ ਇਹ ਕਿਹੜੀ ਵਜ੍ਹਾ ਕਾਰਨ ਹੋਈ ਹੈ ਜੀ?
ਇਹ ਸਾਨੂੰ ਇੱਕ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਆਪਣੇ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚ ਕੁਝ ਹਵਾਲਾਤੀ ਸੀਗੇ, ਜਿਨ੍ਹਾਂ ਦਾ ਆਪਸ ਵਿੱਚ ਕਿਸੇ ਵਜ੍ਹਾ ਕਰਕੇ ਲੜਾਈ ਝਗੜਾ ਹੋਇਆ ਹੈਗਾ, ਤੇ ਉਹ ਸਾਨੂੰ ਜੋ ਪ੍ਰੀਲਿਮਿਨਰੀ ਹਜੇ ਪਤਾ ਲੱਗਿਆ ਵੀ ਇਹ ਅ, ਹਵਾਲਾਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹਨਾਂ ਦੀ ਕਿਸੇ ਵਜ੍ਹਾ ਨਾਲ ਖਹਿਬਾਜ਼ੀ ਹੋ ਗਈ ਆ ਤੇ ਇਹਨਾਂ ਦੇ ਮਾੜੀਆਂ ਮੋਟੀਆਂ ਸੱਟਾਂ ਆਈਆਂ, ਜਿਸ ਕਾਰਨ ਇਹਨਾਂ ਨੂੰ ਆਪਣੇ ਸਿਵਲ ਹਸਪੀਟਲ ਵਿਖੇ ਇਲਾਜ ਲਈ ਲਿਆਂਦਾ ਗਿਆ ਹੈਗਾ। ਬਾਕੀ ਹੁਣ ਅਸੀਂ ਅ, ਜਦੋਂ ਜਿਵੇਂ ਸਾਨੂੰ ਜੇਲ੍ਹ ਅਥਾਰਟੀ ਵੱਲੋਂ ਰਿਟਨ ਇੰਟੀਮੇਸ਼ਨ ਆ ਜਾਊਗਾ, ਅਸੀਂ ਇਸ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਤੁਰੰਤ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਜਿਹੜੇ ਹਵਾਲਾਤੀ ਹੈ ਜੀ, ਕਿਹੜੇ ਕੇਸਾਂ ਦੇ ਵਿੱਚ ਬੰਦ ਨੇ ਜੀ?
ਜੋ ਹਜੇ ਪ੍ਰੀਲਿਮਿਨਰੀ ਇਹਦੇ ਵਿੱਚ ਗੱਲ ਸਾਹਮਣੇ ਆਈ ਹੈ, ਇਹ ਪਤਾ ਲੱਗਿਆ ਹੈਗਾ ਕਿ ਜਿਹੜੇ ਹਵਾਲਾਤੀ ਨੇ ਇਹ ਅ, ਸਿੰਪ- ਲੜਾਈ ਝਗੜਿਆਂ ਵਾਲੇ ਕੇਸਾਂ ਦੇ ਵਿੱਚ ਹੀ ਨਾ ਉਹਨਾਂ ਦੇ ਸੰਬੰਧਿਤ ਸੀ। ਉਹਨਾਂ ਦੇ ਕੁਝ ਕਿਸੇ ਨੂੰ ਕੋਈ ਤਿੰਨ ਮਹੀਨੇ ਜਾਂ ਚਾਰ ਮਹੀਨੇ ਇੰਨਾ ਕੁ ਟਾਈਮ ਹੋਇਆ ਸੀਗਾ, ਤਾਂ ਉੱਥੇ ਆਪਸ 'ਚ ਹੀ ਇਹ ਕਿਸੇ ਮਤਲਬ ਗੱਲ ਵਜ੍ਹਾ ਕਰਕੇ ਇਹਨਾਂ ਦੀ ਆਪਸੀ ਉੱਥੇ ਲੜਾਈ ਹੋ ਗਈ ਆ। ਤੇ ਇੱਥੇ ਇੱਕ ਮੈਂ ਮੀਡੀਆ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਇੱਕ ਅਫਵਾਹ ਇਦਾਂ ਦੀ ਫੈਲਾਈ ਜਾ ਰਹੀ ਹੈ ਕੋਈ ਜੇਲ੍ਹ ਜੰਗ ਦਾ ਮੈਦਾਨ ਬਣਿਆ, ਜਾਂ ਇਦਾਂ ਦੀ ਕੋਈ ਗੱਲ ਨਹੀਂ ਹੈ। ਇੱਕ ਰੂਟੀਨ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਇਕੱਠੇ ਹੀ ਹੁੰਦੇ ਸੀਗੇ ਤੇ ਕਿਸੇ ਵਜ੍ਹਾ ਕਰਕੇ ਲੜ ਪਏ ਆ, ਬਟ ਸੱਟਾਂ ਵਗੈਰਾ ਕੋਈ ਇਹਨਾਂ ਦੇ ਸਿੰਪਲ ਸੱਟਾਂ ਹੈਗੀਆਂ ਤੇ ਇਲਾਜ ਹੁਣ ਦੌਰਾਨੇ ਇਲਾਜ ਤੋਂ ਬਾਅਦ ਵਾਪਸ ਇਹਨਾਂ ਨੂੰ ਉੱਥੇ ਜੇਲ੍ਹ ਭੇਜ ਦਿੱਤਾ ਜਾਊਗਾ। ਬਟ ਜਿੱਦਾਂ ਹੀ ਸਾਨੂੰ ਇੰਟੀਮੇਸ਼ਨ ਆ ਜਾਂਦੀ ਹੈ, ਅਸੀਂ ਮੁਕੱਦਮਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।